ਸੰਸਾਰ ਜੋ ਵੀ ਇਹ ਵੀਡੀਓ ਦੇਖ ਰਿਆ ਉਹਨਾਂ ਨੂੰ ਬੇਨਤੀ ਹੈ ਵੀ ਵੀਡੀਓ ਸਾਰੀ ਦੇਖਿਓ ਤੇ ਆਹ 6-7 ਮਿੰਟ ਦੀ ਵੀਡੀਓ ਵਿੱਚ ਐਡ ਕਰ ਲਕਾ ਇਹਨੂੰ ਜ਼ਰੂਰ ਦੇਖ ਲਿਓ ਅਸ਼ਲੀਲ ਗੱਤੇ ਕਰਨੇ ਲਈ ਮੈਨੂੰ ਫੋਲੋ ਕਰੇ ਗੋਰਾ ਕੋਰਾ ਰੰਗ ਜੱਟਾ ਅੱਖ ਮਸਤਾਨ ਛਾੜ ਸੋੜ ਮਚੜ ਕੇ ਆ ਕਰੋ ਫਿਰ ਚਲੋ ਹਾਂ ਕਦੋਂ ਸੇ ਕਹਤੇ ਸੀ ਘੋੜੀ ਬਣਾ ਕੇ ਲੈਣੀ ਹੈ ਘੋੜੀ ਬਣਾ ਕੇ ਅੱਬ ਬਣੀ ਉਹਨਾਂ ਘੋੜੀ ਲੈਤੇ ਕਿਉਂ ਨਹੀਂ ਹੋ हां जी दोस्तों आज कोड़ी वाली वीडियो नहीं पई सी मैं रात ही कोड़ी बनांगी कोड़ी है ना बुआ जी रात को मोरी नहीं बनानी ओके क्योंकि बर्थडे लेट हो गया सी ना ता करके तो हम ही बन जाते हैं हम ही बन जाते हैं ऐ गधा इन लोकां को कुछ नहीं पता दोस्तों कौन सा पपीता खाना पसंद करोगे ਇਹ ਵਾਲਾ ਪਪੀਤਾ ਖਾਓਗੀ ਕਿ ਮੇਰਾ ਪਪੀਤਾ ਮੈਂ ਆਪਣੇ ਬੰਦੇ ਨੂੰ ਸ਼ਿਲਾਜੀਤ ਕੀ ਕਹਿੰਦੇ ਹੋਰ ਗਰਮ-ਗਰਮ ਚੀਜ਼ਾਂ ਮਤਲਬ ਪੰਜੀਰੀ ਖਵਾਉਂਗੀ ਕਿ 24 ਘੰਟੇ ਬਸ ਉਹਨੂੰ ਇੱਕੋ ਹੀ ਚੀਜ਼ ਯਾਦ ਰਹੇ ਕਮਲ ਆਈ ਲਵ ਯੂ ਕਮਲ ਚੁੰਮਾ ਦੇ ਦੇ ਪਾੜੀ ਦੇ ਦੇ ਬਸ ਇੱਕ ਹੀ ਯਾਦ ਰਹੇ 24 ਘੰਟੇ ਕਮਲ ਮੜੇ ਕਮਰੇ ਚ ਚਲਨੀ ਮੜੇ ਤੇਰੇ ਨਾਲ ਗੱਲ ਕਰਨੀ ਬਹੁਤ ਜ਼ਰੂਰੀ ਆ ਸ਼ਸ਼ੀਕਾਲ ਦੋਸਤੋ ਅੱਜ ਬਹੁਤ ਜ਼ਿਆਦਾ ਦੁੱਖ ਵਾਲੀ ਗੱਲ ਤੁਹਾਨੂੰ ਦੱਸਣ ਲੱਗੀ ਆ ਮੇਰੇ ਆਲੇ ਦਾ ਵਿਆਹ ਹੋ ਗਿਆ ਤੇ ਮੈਂ ਰਹਿ ਗਈ ਫਿਰ ਤੋਂ ਸਿੰਗਲ ਤੇ ਉਹਦਾ ਵੀ ਹੁਣ ਬਣਦਾ ਸੀ ਕਿਉਂਕਿ 35 36 ਸਾਲ ਦਾ ਹੋ ਗਿਆ ਸੀ ਬੁढ़ा ਹੋ ਗਿਆ ਸੀ ਮੈਨੂੰ ਕਹਿੰਦਾ ਸੀ ਮੈਂ ਕਿਹਾ ਕਿ ਯਾਰ ਮੈਂ ਤਾਂ ਚਲ 28 ਦੀ ਆ ਮੈਂ ਕੀ ਕਹਿੰਦਾ 30 ਪਲੱਸ ਤੋਂ ਜਾ ਕੇ ਕਰਾਵਾਂਗੀ ਬਟ ਕਹਿੰਦਾ ਉਸ ਤੋਂ ਬਾਅਦ ਤਾਂ ਮੇਰਾ ਹੋਣਾ ਹੀ ਬੰਦ ਹੋ ਜਾਣਾ ਫਿਰ ਮੈਂ ਕਿਹਾ ਹਾਂ ਠੀਕ ਆ ਕੋਈ ਗੱਲ ਨਹੀਂ ਤੂੰ ਵਿਆਹ ਕਰਾ ਲੈ ਬੱਚੇ ਜੰਮ ਲੈ ਕੋਈ ਚੱਕਰ ਵਾਲੀ ਗੱਲ ਨਹੀਂ ਤੂੰ ਆਪਣਾ ਦੇਖ ਮੈਂ ਤਾਂ ਫਿਰ ਵੀ ਕਰਾ ਲੂੰਗੀ ਮੇਰੀ ਕਿਹੜੀ ਬੰਦ ਹੋ ਜਾਣੀ ਹੈ ਹਣਾ ਅਜੂਬਾ ਲੱਗਿਆ ਹੋਇਆ ਸਾਰਿਆਂ ਨੇ ਲੱਗੇ ਆ ਮੰਮੇ ਆ हां जी शशिकाल दोस्तों आज दी वीडियो बहुत सेक्सी होने वाली है ਤੇ ਅੱਜ ਤੁਹਾਨੂੰ ਲੋੜ ਪਊਗੀ ਫੀਮ ਦੀ ਆ ਫਿਰ ਸ਼ਿਲਾਜੀਤ ਜੇ ਕੁਛ ਕੰਮ ਨਾ ਆਵੇ ਤਾਂ ਵੈਗਰਾ ਖਾ ਲਿਓ ਚਲੋ ਕੋਈ ਗੱਲ ਨਹੀਂ ਕਿਉਂਕਿ ਬਹੁਤ ਵੀਡੀਓ ਸੈਕਸੀ ਬਣੀ ਹੈ ਮੈਂ ਤਾਂ ਆਪ ਦੇਖ-ਦੇਖ ਕੇ ਤਿੰਨ ਚਾਰ ਵਾਰੀ ਦਮਾਕਰਪ ਕਰ ਚੁੱਕੀ ਆ ਵੈਸੇ ਦੋਸਤੋ ਮੈਂ ਬੜੇ ਧਨਵਾਦ ਆਪਣੇ ਬੁਆਏਫਰੈਂਡ ਨੂੰ ਮਿਲੀ ਤੇ ਬਹੁਤ ਜ਼ਿਆਦਾ ਮਿਹਨਤ ਕੀਤੀ ਉਹਦੇ ਨਾਲ ਤੇ ਮਿਹਨਤ ਮੈਂ ਕਿਹਦੇ ਨਾਲ ਕੀਤੀ ਵੈਸੇ ਬੁਆਏਫਰੈਂਡ ਮੇਰਾ ਜਮਾ ਵੈ ਮੁੰਡੇਆਂ ਮਾਰਦੀ ਮਤਲਬ ਕੀ ਬੁਆਏਫਰੈਂਡ ਮੁੰਡਿਆਂ ਦੀ ਫਾੜੀ ਤਾਂ ਮਾਰਦੀ ਆ ਕਿਉਂਕਿ ਤੁਸੀਂ ਮੇਰੇ ਆਪਣੇ ਹੋ ਦੇਖੋ ਦੋਸਤੋ ਮੇਰੀ ਗੱਲ ਦਾ ਮਾਇਨ ਨਾ ਕਰਿਓ ਕਿਉਂਕਿ ਮੈਨੂੰ ਬੁਆਏਫਰੈਂਡ 'ਚ ਜਿਆਦਾ ਯਕੀਨ ਹੈ ਨਹੀਂ ਖਸਮ 'ਚ ਜਿਆਦਾ ਹੈ ਜਦੋਂ ਵੀ ਖਸਮ ਬਣਾਉਂਗੀ ਆਪਣੇ ਖਸਮ ਨਾਲ ਸਾਰਾ ਕੰਮ ਕਰੋਦ ਲਾਉਂਗੀ ਠੀਕ ਹੈ ਨਾ ਉਸ ਤੋਂ ਪਹਿਲਾਂ ਮੈਨੂੰ ਯਾਰ ਇੱਕ ਜਿੰਮ 'ਸ਼ੇ ਮਲਾਣ ਲਈ ਮੁੰਡਾ ਚਾਹੀਦਾ ਜਾਂ ਫਿਰ ਕੁੜੀ ਚਾਹੀਦੀ ਹੈ ਯਾਰ ਮੈਂ ਐਡਰੈਸ ਸੈਂਡ ਕਰ ਦਾਂਗੀ ਤੁਹਾਨੂੰ ਮੈਨੂੰ ਕਮੈਂਟ ਕਰਕੇ ਦੱਸੋ ਕਿ ਤੁਸੀਂ ਇੰਟਰਸਟਿਡ ਹੋ ਠੀਕ ਆ ਆਪਾਂ ਜਿੰਮ 'ਸ਼ੇ ਮਲਾਵਾਂਗੇ ਬਾਡੀ ਸ਼ੌਡੀ ਬਣਾਵਾਂਗੇ ਟਾਪਨ ਕਰ ਨਹੀਂ ਨਹੀਂ ਕਰਦੇ ਆਂ ਦੱਸੋ ਕਮੈਂਟ ਕਰਕੇ ਮੇਰੇ ਨਾਲ ਕੌਣ ਨਹੀਂ ਨਹੀਂ ਕਰੂਗਾ ਹੂੰ ਲੱਗਦਾ ਇਕੱਲੀ ਨਾਣਾ ਬੈਣਾ ਮੇਰੇ ਅੰਘੇ ਫਿੜ ਸੇ ਨਾਲੇ ਅੰਘੇ ਆਹ ਤੇ ਹਸੁਰੁਰ ਚੱਲੀ ਵਿੱਚ ਸੰਗ ਦੁਨੀਆਂ ਆ ਕੇ ਦੇਖ ਰੋ ਅੱਛਾ ਡੱਬਾ ਡੱਬੇ ਚ ਬਈ ਬਾਲ ਹੈ ਗਿਆ ਆ ਸ਼ੇਪ ਸ਼ੌਂਕ ਕਰਕੇ ਵਾਲੇ ਦੇ ਚੇਵੇਂ ਰੱਖਦੀਆਂ ਤੇ ਜਿਹਨੂੰ ਇਹ ਡੱਬਾ ਚਾਹੀਦਾ ਬਸ ਮੈਨੂੰ ਕਮੈਂਟ ਕਰੇ ਓਕੇ ਟਾਟਾ ਬਾਏ ਬਾਏ ਦੋਸਤੋ ਮੁਕੇ ਦਾ ਪੰਜਾ ਖਾਇਆ ਕਰੋ ਥੈਟਸ ਵਾਈ ਕਿਉਂਕਿ ਆ ਇੱਕ ਖਾਨ ਨਾਲ ਵਰਦਾਨ ਦੀ ਸਹੀ ਹੁੰਦੀ ਹੈ ਤੁਸੀਂ ਮਤਲਬ ਸਹੀ ਤਰੀਕੇ ਨਾਲ ਆਪਣਾ ਲਾਈਫ ਸਟਾਈਲ ਆਪਣੀ ਜਨਾਨੀ ਨਾਲ ਸਪੈਂਡ ਕਰ ਸਕਦੇ ਹੋ ਥੈਟਸ ਵਾਈ ਮੁਰਗਾ ਖਾਇਆ ਕਰੋ ਮੁਰਗੇ ਤੇ ਪੰਜੇ ਵੀ ਖਾਇਆ ਕਰੋ ਆ ਮੇਰਾ ਲੁੱਕ ਕਿਵੇਂ ਲੱਗਿਆ ਚਾਰਿਆ ਕੋੜਾ ਆਮ ਗਦਾ ਦੱਸੋ ਕਿਦਾ ਵੱਡਾ ਅ ਅ ਵੱਡੀ ਹਾਈਟ ਹਾਏ ਦੋਸਤੋ ਮੇਰੇ ਪਾਣੀ ਨਿਕਲਣ ਲੱਗ ਗਿਆ ਯਾਰ ਆ ਦੇਖ ਇੱਕ ਨਵਾਂ ਸ਼ੇਕ ਕਰਾਇਆ ਮੈਂ ਆਪਣੀ ਬਾਡੀ ਚ ਮੈਨੂੰ ਇੱਕ ਗੱਲ ਦਾ ਜਵਾਬ ਦਿਓ ਕੱਲ ਪਰਸੋ ਮੈਂ ਲਾਈਵ ਤੇ ਆਈ ਸੀ ਤੇ ਫਿਰ ਕਿਸੇ ਮੁੰਡੇ ਨੇ ਕਿਹਾ ਸੀ ਦੂਜੇ ਮੁੰਡੇ ਨੂੰ ਮੀਨਸ ਚਾਰ ਜਣੇ ਇਕੱਠੇ ਸੀਗੇ ਉੱਥੇ ਇਹ ਗੰਦੀ ਕੁੱਟਣਾ ਕੀ ਹੁੰਦਾ ਮਤਲਬ ਉਹ ਕਹਿੰਦੇ ਕਿ ਇਹ ਕਮਲ ਦੀ ਲਾਈਵ ਵੇਖ ਕੇ ਅਸੀਂ ਗੰਦੀ ਕੁੱਟੀ ਜਾਂਦੇ ਆ ਮਤਲਬ ਇਹ ਇੱਥੇ ਨਾ ਪੱਟ ਗੋਰੇ-ਗੋਰੇ ਲੱਗਦੇ ਆ ਮੁੰਡਿਆਂ ਦੇ ਪੈਂਟੀ ਤੇ ਬਰਾਏ ਸਕਲਰ ਦੀ ਲਈਏ ਨਾ ਕੱਚੇ ਵਾਲੀ ਕੁੜੀ ਆਗੀ ਕੱਚੇ ਵਾਲੀ ਗੱਡੇ ਸ਼ਸ਼ਰੀ ਕਾਹ ਜੀ ਕੀ ਹਾਲ ਚਾਲ ਨੇ ਹੋਰੇ ਕੋਲੇ ਪਾਲੇ ਮੁੰਡਿਓ ਕੀ ਹਾਲ ਚਾਲ ਹੈ ਤੁਹਾਡੇ ਹੂੰ ਦੱਸੋ ਕੋਲੇ ਪਲਾਉਂਦੇ ਹੋ ਕਿ ਨਹੀਂ ਲਾਈ ਸੀ ਅੱਜ ਕਿਹੜੇ ਇੱਥੇ ਲਾਉਂਦੇ ਹੋ ਕਿ ਇੱਥੇ ਹਾਂ ਮੁੱਠ ਮਾਰ ਕੇ ਪਿਆਜ਼ ਖਾਇਆ ਕਰੋ ਤੇ ਆਈ ਲਾਈਕ ਥਿਸ ਆ ਕੀ ਆ ਸਾ ਫੀਮ ਦੇ ਟੱਟੇ ਨਹੀਂ ਕੂਣ ਦੇ ਟੱਟੇ ਦੋ ਤੋਂ ਜੁੜ ਕੇ ਦੋਸਤੋ ਮੇਰੇ ਧਰਨ ਪੈ ਗਈ ਹੈ ਤੇ ਮੈਨੂੰ ਦੱਸੋ ਕਿਹੜਾ ਬਾਬਾ ਚੱਕਦਾ ਧਰਨ ਪਹਿਲਾਂ ਸੀਗਾ ਪ੍ਰੋਡਿਊਸਰ ਚੱਕ ਦਿੰਦਾ ਸੀ ਧਰਨ ਹੁਣ ਹੁਣ ਨਹੀਂ ਚੱਕਦਾ ਜੀ ਹੇ ਕਮੈਂਟ ਕਰਕੇ ਦੱਸੋ ਕੌਣ ਚੱਕਦਾ ਧਰਨ ਦੋਸਤੋ ਕੀ ਹਾਲ ਚਾਲ ਨੇ ਤੇ ਮੈਂ ਸ਼ਿਮਲੇ ਹੈਗੀਆਂ ਮੇਰਾ ਬੱਸ ਚੱਲਦਾ ਨਾ ਦੋਸਤੋ ਤੇ ਮੈਂ ਰੈਂਟ ਤੇ ਇੱਕ ਮੁੰਡਾ ਜ਼ਰੂਰ ਲੈ ਕੇ ਆਉਂਦੀ ਜੇ ਮੇਰੇ ਕੋਲ ਇੰਨੇ ਪੈਸੇ ਹੁੰਦੇ ਨਾ ਤੇ ਮੈਂ ਇੱਕ ਮੁੰਡਾ ਖਰੀਦ ਕੇ ਲੈ ਕੇ ਆਂਦੀ ਮਾਲਿਸ਼ ਮੂਲਿਸ਼ ਕਰਾਉਣ ਨੂੰ ਵਧੀਆ ਬੋਡੀ ਸੈੱਟ ਰਹਿੰਦੀ ਆ ਫਿਰ ਤੇ ਲੈਕ ਦਰਦ ਹੁੰਦਾ ਵਾ ਸਾਲਾ ਮੈਂ ਕਹਾਂ ਜੇ ਮੁੰਡੇ ਐ ਕੁੜੀਆਂ ਲੈ ਕੇ ਆ ਸਕਦੇ ਆ ਫਰੈਂਡਸ ਲੈ ਕੇ ਆ ਸਕਦੇ ਐ ਐਸ਼ ਕਰ ਸਕਦੇ ਐ ਤੇ ਕੁੜੀਆਂ ਕਿਉਂ ਨਹੀਂ ਕਰ ਸਕਦੀਆਂ ਅਸੀਂ ਵੀ ਕਰਾਂਗੇ ਤੈ ਮਾਨ ਦੋ ਤੁਸੀਂ ਆਮਬ ਖਾਣਾ ਦੋ ਦੋ ਆਮਬ ਹੈਗੇ ਮੇਰੇ ਕੋਲ ਹੱਥੇ ਵੀ ਨਹੀਂ ਆ ਰਹੇ ਏਡੇ ਵੱਡੇ ਆ ਆਬ ਤੁਸੀਂ ਹੀ ਸਮਝੇ ਸੀ ਕੰਦਾ ਦਮ ਸੁਣਦੇ ਹੋ ਜੀ ਭੁੱਖ ਲੱਗੀ ਆ ਖਵਾ ਦਿਓ ਫਿਰ ਕੇਲਾ ਖੋਲ ਕੇ ਦੋ ਨਾ ਇਸ ਵੀਡੀਓ ਨੂੰ ਦੇਖ ਕੇ ਤੁਹਾਨੂੰ ਕੀ ਲੱਗਦਾ ਵੀ ਇਹ ਗੱਲ ਸਹੀ ਹੈ ਸਹੀ ਹੈ ਸਾਰਾ ਕੁਝ ਹੋਣਾ ਚਾਹੀਦਾ ਪੰਜਾਬ ਦੇ ਵਿੱਚ ਨਹੀਂ ਹੋਣਾ ਚਾਹੀਦਾ ਜੇ ਤੁਸੀਂ ਚਾਹੁੰਦੇ ਹੋ ਤੁਹਾਡੀਆਂ ਬੱਚੀਆਂ ਇਦਾਂ ਹੀ ਤੁਰੀਆਂ ਫਿਰਨ ਬਿਨਾ ਕੱਪੜਿਆਂ ਤੋਂ ਲਾਪਰਵਾਹ ਹੋ ਜਾਣ ਇੱਜ਼ਤ ਨਾ ਕਰਨ ਫਿਰ ਮੈਂ ਤੁਹਾਡਾ ਕੁਝ ਨਹੀਂ ਕਰ ਸਕਦਾ ਜੇ ਤੁਸੀਂ ਚਾਹੁੰਦੇ ਹੋ ਤੁਹਾਡੇ ਬੱਚੇ ਇਦਾਂ ਹੀ ਹੋ ਜਾਣ ਨੰਗ ਮਲੰਗ ਹੋ ਜਾਣ ਵੀ ਪੁੱਕਾ ਤਰਕੀਮਤ ਦਾ ਪਤਾ ਹੀ ਨਾ ਲੱਗੇ ਵੀ ਅ ਭੈਣਾਂ ਦੀ ਅਜਿਹਾ ਕੀ ਹੁੰਦੀ ਆ ਮਾਵਾਂ ਕੀ ਹੁੰਦੀਆਂ ਤੇ ਮੈਂ ਤੁਹਾਡਾ ਕੁਝ ਨਹੀਂ ਕਰ ਸਕਦਾ ਇਹਦਾ ਤੁਸੀਂ ਪੇਜ ਖੋਲ੍ਹੇ ਦੀਆਂ ਕੁਝ ਵੀਡੀਆਂ ਪੇਡ ਨੇ ਵੀ ਉਤੇ ਉਤੇ ਪੈਸੇ ਪਾਉਣੇ ਪੈਂਦੇ ਫੇਰ ਹੁੰਦੀਆਂ ਤੁਹਾਨੂੰ ਪਤਾ ਇਹਦੇ ਵੱਖਰੇ ਚੈਨਲ ਗਰੁੱਪ ਬਣਾਏ ਹੋਏ ਆ ਜਿਹੜੇ ਸਿੰਘਾਂ ਨੂੰ ਜੁਆਇਨ ਕਰਨੇ ਪਏ ਇਹ ਵੇਖਣ ਵਾਸਤੇ ਜਿੱਥੇ ਕਹਿੰਦੀ ਹੁੰਦੀ ਸੀ ਤੁਸੀਂ ਭੁੱਲ ਗਏ ਉਹਨਾਂ ਚੀਜ਼ਾਂ ਨੂੰ ਨੌਜਵਾਨ ਜ ਜਿੰਨੇ ਕ ਜਾਣਦੇ ਆ ਇਹੇ ਨਹੀਂ ਪੁੱਛਦੀ ਹੁੰਦੀ ਸੀ ਵੀ ਕਿਸੇ ਮੁੰਡੇ ਨੇ ਆਪ ਦੀ ਸਖੀ ਭਜਾਈ ਨਾ ਸੀ ਕਿਸੇ ਬੰਧ ਬਣਾਏ ਆ ਏ ਉਹੀ ਕਾਂਚਨ ਕੁਮਾਰੀ ਨਹੀਂ ਜਿਹੜੀ ਕਹਿੰਦੀ ਹੁੰਦੀ ਸੀ ਵੀ ਕਿਸੇ ਕਿਸੇ ਸਾਲੀ ਨੇ ਆਪਦੇ ਜੀਜੇ ਦੇ ਨਾਲ ਸਰੀਰਕ ਸੰਬੰਧ ਬਣਾਏ ਆ। ਇਹ ਉਹੀ ਕਾਂਚਨ ਕੁਮਾਰੀ ਨਹੀਂ ਜਿਹੜੀ ਵੀਡੀਓ ਪਾ ਕੇ ਕਹਿੰਦੀ ਹੁੰਦੀ ਸੀ ਕਿ ਵੀ ਉਹ ਕੁੜੀਆਂ ਵੀ ਅਮੇਨ ਜੁਆਇਨ ਕਰਨ ਜਿਹੜੀਆਂ ਆਪਦੇ ਸਹੁਰੇ ਦੇ ਨਾਲ ਸੈਟ ਆ। ਤੇ ਤੁਹਾਨੂੰ ਨਹੀਂ ਲੱਗਦਾ ਪੰਜਾਬ ਦੀ ਧਰਤੀ ਹੋਵੇ ਸੌਰਮਿਆ ਦੀ ਧਰਤੀ ਹੋਵੇ ਇੱਜ਼ਤਦਾਰ ਲੋਕਾਂ ਦੀ ਧਰਤੀ ਹੋਵੇ ਸਾਰੇ ਧਰਮਾਂ ਦੀ ਸਾਂਝੀ ਧਰਤੀ ਹੋਵੇ ਤੇ ਇੱਥੇ ਕੋਈ ਇੱਜ਼ਤ ਨਹੀਂ ਰਹਿ ਗਈ। ਤੈਨੂੰ ਇਹ ਸ਼ਰਮ ਨਹੀਂ ਆਉਂਦੀ ਦੇਖਣ ਨੂੰ ਵੀ ਜਿਹੜਾ ਇਹ ਪੁੱਛਦਾ ਹੁੰਦਾ ਕਿ ਕੋਈ ਮੁੰਡੇ ਹੈਗੇ ਜਿਨ੍ਹਾਂ ਨੇ ਆਪਦੇ ਭਾਬੀਆਂ ਨਾਲ ਸਰੀਰਕ ਸੰਬੰਧ ਬਣਾਏ ਆ ਅਣਵਿਆਹੀ ਕੁੜੀ ਹੋਵੇ ਇੱਕ ਵਾਰੀ ਕੁੜੀ ਹੋਵੇ ਤੇ ਉਹਦੇ ਆਪਦੇ ਉਹਨੇ ਆਪਦੇ ਪੇਜ ਦਾ ਨਾਂ ਹੀ ਆਪ ਦਾ ਭਾਬੀ ਰੱਖ ਲਿਆ ਅੱਜ ਜ਼ਮਾਨਾ ਦੀ ਕੋਈ ਹੈ ਵੈਲਿਊ ਹੈ ਜਿਤਨਾ ਦੀ ਲੋਕਾਂ ਦੇ ਵਿੱਚ ਕੋਈ ਉਹਨਾਂ ਨੂੰ ਪਤਾ ਇਸ ਗੱਲ ਦਾ ਕੋਈ ਤੁਸੀਂ ਚਾਹੁੰਦੇ ਆ ਜੇ ਕੋਈ ਚਾਹਨਾ ਤੇ ਚਲੋ ਮੈਂ ਮੈਂ ਤੁਹਾਨੂੰ ਇਹ ਗੱਲ ਦੱਸਾਂ ਇੱਕ ਜੇ ਪਹਿਲਾਂ ਤਾਂ ਮੈਂ ਬਹੁਤ ਜ਼ਰੂਰੀ ਇਹ ਗੱਲਬਾਤ ਕਰਨੀ ਚਾਹੁੰਦਾ ਵੀ ਜਿਹੜੀ ਮੈਂ 6-7 ਮਿੰਟ ਦੀ ਵੀਡੀਓ ਦਿਖਾਈ ਆ ਉਹ ਤੁਸੀਂ ਡਿਸਪਲੇ ਚ ਲਾ ਕੇ ਸਾਰਾ ਪਰਿਵਾਰ ਬਹਿ ਕੇ ਦੇਖ ਲੋਗੇ ਤੇ ਮੈਨੂੰ ਤੁਸੀਂ ਮਾੜਾ ਜ਼ਰੂਰ ਕੀ ਤੇ ਤੇ ਸਾਡੇ 2.5 ਸਿੰਘਾਂ ਦੀ ਰੈਸਟ ਪਈ ਆ ਭਾਈ ਜਸਪ੍ਰੀ ਸਿੰਘ ਮੈਹਰੋ ਤੋਂ ਤੇ ਭਾਈ ਨਿਮਰਤਜੀਤ ਸਿੰਘ ਹਰੀ ਘਾ ਤੋਂ ਵੀ ਉਹਨਾਂ ਦੀ ਤਾਰ ਇਸ ਕੇਸ ਦੇ ਨਾਲ ਜੁੜੀ ਹੋਈ ਆ ਸਾਡੀ ਗੱਡੀ ਆਈ ਹੋਈ ਆ ਵਿੱਚ ਸਾਨੂੰ ਕੋਈ ਪ੍ਰਵਾਹ ਨਹੀਂ ਹੈ ਮੇਰਾ ਨਾ ਉਹਦਾ ਮੇਰੇ ਮੇਰੇ ਨਾਲ ਤਾਰਾਂ ਜੁੜਦੀਆਂ ਨੇ ਜਾਂ ਮੈਂ ਸੀ ਜਾਂ ਨਹੀਂ ਸੀ ਜਾਂ ਉਹ ਸੀ ਜਾਂ ਨਹੀਂ ਸੀ ਮੈਨੂੰ ਇਹਦਾ ਕੋਈ ਪ੍ਰਵਾਹ ਨਹੀਂ ਹੈ ਚਾਹੇ ਹਾਹੇ ਲੱਗਣਾ ਪਵੇ ਜੇ ਥੂਲੀ ਚੜ੍ਹਨਾ ਪਵੇ ਜੇ ਇਸ ਪੰਜਾਬ ਦੀ ਇੱਜ਼ਤ ਆਪਰੂ ਨੂੰ ਬਚਾਉਣ ਦੇ ਲਈ